ਕਹਿੰਦੇ ਆ ਕਿ ਵਕਤ ਤੇ ਛੱਡ ਦੇਣੇ ਚਾਹੀਦੇ ਨੇ ਕੁਝ ਉਲਝਣਾਂ ਦੇ ਹੱਲ, ਬੇਸ਼ੱਕ ਜਵਾਬ ਦੇਰ ਨਾਲ ਮਿਲਣਗੇ ਪਰ ਹੋਣਗੇ ਬੇਮਿਸਾਲ। ਅੱਜ ਦੇਸ਼ ਪੂਰਾ ਦਰਦ ਦੇ ਨਾਲ ਜਿਹੜਾ ਕਰਾਹ ਰਿਹਾ ਆ, ਅੱਜ ਦੇਸ਼ ਪੂਰਾ ਜਿਹੜਾ ਆ ਰੋਸ਼ ਦੇ ਵਿੱਚ ਆ ਵੀ ਜੋ ਪਹਿਲਗਾਮ ਦੇ ਵਿੱਚ ਜਿਹੜੀ ਆ ਵੱਡੀ ਘਟਨਾ ਹੋਈ ਆ। ਪਹਿਲਗਾਮ ਦੀ ਘਟਨਾ ਨੇ ਜਿਹੜਾ ਆ ਪੂਰੇ ਦੇਸ਼ ਨੂੰ ਝੰਜੋੜ ਕੇ ਤਾਂ ਰੱਖ ਦਿੱਤਾ, ਪਰ ਦੇਸ਼ ਜਿਹੜਾ ਆ ਉਹ ਉਸ ਹੱਲ ਜਾਂ ਉਸ ਸਵਾਲ ਜਵਾਬ ਦੇ ਜਿਹੜੇ ਇੰਤਜ਼ਾਰ 'ਚ ਆ ਕਿ ਕਿਵੇਂ ਲੋਕਾਂ ਦੇ ਹਿਰਦੇ ਜਿਹੜੇ ਆ ਉਹ ਠੰਡੇ ਹੋਣਗੇ। ਮਿਲਣਗੇ ਜ਼ਰੂਰ ਜਵਾਬ, ਕਿਉਂਕਿ ਸਰਕਾਰ ਜਿਹੜੀ ਆ ਉਹ ਇੰਨ ਬਿੰਨ ਲੱਗੀ ਹੋਈ ਆ ਜਵਾਬ ਦੇਣ ਵਾਸਤੇ ਉਸ ਪਾਕਿਸਤਾਨ ਨੂੰ, ਜਿਸ ਨੇ ਕਈ ਵਾਰ ਇਸ ਭਾਰਤ ਮਾਤਾ ਦੀ ਧਰਤੀ ਨੂੰ, ਕਈ ਵਾਰ ਭਾਰਤ ਮਾਤਾ ਦੇ ਹਿਰਦੇ ਨੂੰ ਜਿਹੜਾ ਆ ਬਲੂੰਦਰਿਆ ਆ। ਪਰ ਉਸ ਦੇ ਨਾਲ ਜਦੋਂ ਇੱਕ ਵੀਡੀਓ ਵਾਇਰਲ ਹੁੰਦੀ ਆ ਜਸ਼ਨ ਦੀ, ਜਿੱਥੇ ਦੇਸ਼ ਜਿਹੜਾ ਗਮਗੀਨ ਆ, ਪਰ ਉੱਥੇ ਜਦੋਂ ਇੱਕ ਵੀਡੀਓ ਇਦਾਂ ਦੀ ਵਾਇਰਲ ਹੁੰਦੀ ਆ ਜਿੱਥੇ ਜਸ਼ਨ ਮਨਾਏ ਜਾਂਦੇ ਆ, ਤੇ ਲੋਕਾਂ ਦਾ ਦਿਲ ਉਸ ਲਈ ਵੀ ਬਹੁਤ ਜਿਹੜਾ ਬਹੁਤਾ ਜਿਹੜਾ ਆ ਦੁਖਦਾ ਜ਼ਰੂਰ ਆ। ਜਦੋਂ ਉਸ ਵੀਡੀਓ ਦੇ ਉੱਤੇ ਚਰਚਾ ਕੀਤੀ ਜਾਂਦੀ ਆ ਲੋਕਾਂ ਦੇ ਨਾਲ, ਲੋਕਾਂ ਦੇ ਕਈ ਸਵਾਲ ਆਉਂਦੇ ਆ, ਪਾਰਟੀਆਂ ਦੇ ਨੁਮਾਇੰਦਿਆਂ ਨਾਲ ਗੱਲ ਕੀਤੀ ਜਾਂਦੀ ਆ, ਤੇ ਉਹਨਾਂ ਨੇ ਕਈਆਂ ਨੇ ਜਿਹੜੀ ਆ ਉਸ ਵੀਡੀਓ ਨੂੰ ਸ਼ਰਮਨਾਕ ਦੱਸਿਆ, ਕਈਆਂ ਨੇ ਜਿਹੜੀ ਇਹ ਭੁੱਲ ਦੱਸਿਆ, ਤੇ ਕਈਆਂ ਨੇ ਜਿਹੜਾ ਆ ਹੋਸ਼ ਦੇ ਨਾਲ ਜੋਸ਼ ਜਿਹੜਾ ਆ ਉਹ ਸੰਭਾਲ ਕੇ ਰੱਖਣ ਦੀ ਗੱਲ ਕੀਤੀ ਆ। ਵੀਡੀਓ ਕੀ ਸੀਗੀ, ਆਓ ਪਹਿਲਾਂ ਦਿਖਾਉਂਦੇ ਆ ਤੁਹਾਨੂੰ ਉਹ ਵੀਡੀਓ।
दोस्तों नमस्कार। आप सोच रहे हैं कि आखिर ये भंगड़ा क्यों डाला जा रहा है। पूर्व विधायक छज्जू राम साहब, आज उनके पोते जी को भाजपा की ओर से बहुत बड़ी
ਤੇ ਸਵਾਲ ਕਈ ਉੱਠਦੇ ਨੇ, ਸਵਾਲ ਲੋਕੀ ਕਈ ਕਰਦੇ ਨੇ ਕਿ ਕੀ ਬੀਜੇਪੀ ਜਿਹੜੀ ਆ ਉਹ ਪਹਿਲਗਾਮ ਦੀ ਘਟਨਾ ਨੂੰ, ਜ਼ਿਲ੍ਹਾ ਪਠਾਨਕੋਟ ਦੇ ਬੀਜੇਪੀ ਜਿਹੜੀ ਉਹ ਪਹਿਲਗਾਮ ਦੀ ਘਟਨਾ ਨੂੰ ਜਿਹੜੀ ਆ ਉਹ ਭੁੱਲ ਚੁੱਕੀ ਆ। ਅਸੀਂ ਪੰਜਾਬ 'ਚ ਰਹਿੰਦੇ ਆ, ਜਾਂ ਰੱਬ ਨਾ ਕਰੇ ਕਦੀ ਆਂਢ ਗੁਆਂਢ ਦੇ ਵਿੱਚ ਕਿਸੇ ਦੇ ਘਰ ਕੋਈ ਘਟਨਾ ਵਾਪਰਦੀ ਹੈ, ਕਿਸੇ ਦੇ ਜੀਅ ਨੂੰ ਕੋਈ ਮਾੜਾ ਚੰਗਾ ਕੁਛ ਹੁੰਦਾ ਹੈ, ਤੇ ਅਸੀਂ ਆਪਣੇ ਘਰ ਦੇ ਵਿੱਚ ਟੀਵੀਆਂ ਦੀ, ਟੈਲੀਵਿਜ਼ਨਾਂ ਦੀ ਆਵਾਜ਼ ਘੱਟ ਕਰ ਦਈਦੀ ਹੈ ਜਾਂ ਟੈਲੀਵਿਜ਼ਨ ਲਾਉਣੇ ਬੰਦ ਕਰ ਦਈਦੇ, ਕਿਉਂਕਿ ਇਹ ਸਾਨੂੰ ਲੱਗਦਾ ਯਾਰ ਸਾਡੇ ਆਂਢ ਗੁਆਂਢ ਦੇ ਵਿੱਚ ਇਹ ਤਾਂ ਸਾਡੇ ਘਰ ਦਾ ਮਸਲਾ ਸੀਗਾ। ਲੋਕਾਂ ਦਾ ਜੋ ਕਹਿਣਾ ਆ ਵੀ ਇਹ ਤਾਂ ਸਾਡੇ ਘਰ ਦਾ ਮਸਲਾ ਸੀਗਾ, ਸਾਡੇ ਘਰ ਦੇ ਵਿੱਚ ਇਹ ਵਾਰਦਾਤ ਵੱਡੀ ਹੋਈ ਆ।
ਹਾਂ, ਤੁਹਾਡੀ ਇਸ ਗੱਲ ਤੋਂ ਮੈਂ ਵੀ ਸਹਿਮਤ ਹਾਂ ਕਿ ਵੀ ਇਹ ਸਾਡੇ ਯੁਵਾ ਸਾਥੀ ਜੇ ਇਸ ਜਸ਼ਨ ਨੂੰ ਥੋੜੇ ਦਿਨ ਹੋਰ ਹੋਲਡ ਕਰ ਲੈਂਦੇ ਸਾਡੇ, ਇਹ ਚਲੋ ਸਾਡੇ ਸੀਨੀਅਰ ਲੀਡਰਸ਼ਿਪ ਦਾ ਫੈਸਲਾ ਸੀਗਾ ਤੇ ਭਾਰਤੀ ਜਨਤਾ ਪਾਰਟੀ ਦਾ ਤਾਂ ਹੀ ਨਾਮ ਰੋਸ਼ਨ ਹੋਏਗਾ, ਜ਼ਿਲ੍ਹੇ ਦੇ ਜਿਹੜੇ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਦਾ ਨਾਮ ਤਾਂ ਹੀ ਰੋਸ਼ਨ ਹੋਏਗਾ ਜੇ ਅਸੀਂ ਜੋਸ਼ ਦੇ ਨਾਲ ਹੋਸ਼ ਬਰਕਰਾਰ ਰੱਖਾਂਗੇ।
ਸਤਿ ਸ਼੍ਰੀ ਅਕਾਲ ਜੀ, MH Punjab ਦੇਖ ਰਹੇ ਹੋ ਤੇ ਸਵਾਗਤ ਹੈ ਤੁਹਾਡਾ। ਗੱਲ ਕੀਤੀ ਜਾਏ ਪਿਛਲੇ ਦਿਨ ਦੀ, ਤਾਂ ਪਿਛਲੇ ਦਿਨ ਇੱਕ ਵੀਡੀਓ ਜਿਹੜੀ ਆ ਉਹ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਬੀਜੇਪੀ ਦੇ ਕੁਝ ਨੇਤਾ ਜਿਹੜੇ ਨੇ, ਕੁਝ ਲੀਡਰ ਜਿਹੜੇ ਨੇ, ਉਹ ਜਸ਼ਨ ਮਨਾਉਂਦੇ, ਢੋਲ ਦੀ ਥਾਪ ਦੇ ਉੱਤੇ ਜਿਹੜਾ ਹੈ ਜਸ਼ਨ ਮਨਾਉਂਦੇ ਜਿਹੜੇ ਆ ਦਿਖਾਈ ਦਿੱਤੇ ਆ। ਦੂਜੇ ਪਾਸੇ ਜੇ ਗੱਲ ਕਰੀਏ ਤੇ ਪੂਰਾ ਭਾਰਤ ਦੇਸ਼ ਜਿਹੜਾ ਆ ਪਹਿਲਗਾਮ ਦੀ ਘਟਨਾ ਨੂੰ ਲੈ ਕੇ ਰੋਸ਼ ਵਿਅਕਤ ਕਰਦਾ ਪਿਆ ਹੈ, ਜਿੱਥੇ ਹਰ ਇੱਕ ਦੇ ਦਿਲ ਦੇ ਵਿੱਚ ਜਿਹੜਾ ਆ ਇੱਕ ਹਾਅ ਜ਼ਰੂਰ ਆ ਵੀ ਇਹ ਘਟਨਾ ਹੋਈ ਤਾਂ ਕਿਉਂ ਹੋਈ। ਦੂਜੇ ਪਾਸੇ ਭਾਰਤ ਦੇਸ਼ ਦੀ ਸਰਕਾਰ ਦੀ ਗੱਲ ਕਰੀਏ ਤੇ ਸਰਕਾਰ ਜਿਹੜੇ ਆ ਕਈ ਵੱਡੇ ਸਖਤ ਜਿਹੜੇ ਆ ਆਦੇਸ਼ ਪਾਕਿਸਤਾਨ ਦੇ ਲਈ ਜਿਹੜੇ ਆ ਉਹ ਜਾਰੀ ਕਰਦੀ ਪਈ ਆ, ਭਈ ਪਾਕਿਸਤਾਨ ਦਾ ਪਾਣੀ ਬੰਦ ਕਰਨ ਦੀਆਂ ਗੱਲਾਂ ਜਾਂ ਪਾਕਿਸਤਾਨ ਦੇ ਨਾਲ ਦਾਣਾ ਪਾਣੀ ਖਤਮ ਕਰਨ ਦੀਆਂ ਗੱਲਾਂ ਤੇ ਜਾਂ ਪਾਕਿਸਤਾਨ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਲੈਣ ਦੇਣ ਖਤਮ ਕਰਨ ਦੀਆਂ ਗੱਲਾਂ ਜਿਹੜੀਆਂ ਉਹ ਚੱਲਦੀਆਂ ਪਈਆਂ। ਦੂਜੇ ਪਾਸੇ ਪਹਿਲਗਾਮ ਦੀ ਘਟਨਾ ਨੇ ਪੂਰੇ ਦੇਸ਼ ਨੂੰ ਜਿਹੜਾ ਆ ਉਹ ਝੰਜੋੜ ਕੇ ਹਿਲਾ ਕੇ ਜ਼ਰੂਰ ਰੱਖਿਆ, ਤੇ ਤੀਜੇ ਪਾਸੇ ਜਦੋਂ ਇਹੋ ਜਿਹੀ ਇੱਕ ਵੀਡੀਓ ਜਿਹੜੀ ਆ ਉਹ ਵਾਇਰਲ ਹੁੰਦੀ ਆ ਤੇ ਲੋਕਾਂ ਦੇ ਸਵਾਲ ਕਈ ਉੱਠਦੇ ਨੇ, ਸਵਾਲ ਲੋਕੀ ਕਈ ਕਰਦੇ ਨੇ ਕਿ ਕੀ ਬੀਜੇਪੀ ਜਿਹੜੀ ਆ ਉਹ ਪਹਿਲਗਾਮ ਦੀ ਘਟਨਾ ਨੂੰ, ਜ਼ਿਲ੍ਹਾ ਪਠਾਨਕੋਟ ਦੇ ਬੀਜੇਪੀ ਜਿਹੜੀ ਉਹ ਪਹਿਲਗਾਮ ਦੀ ਘਟਨਾ ਨੂੰ ਜਿਹੜੀ ਆ ਉਹ ਭੁੱਲ ਚੁੱਕੀ ਆ, ਕਿਉਂ ਨਹੀਂ ਉਸ ਚੀਜ਼ ਨੂੰ ਜਿਹੜਾ ਉਹ ਯਾਦ ਕਰ ਰਹੀ? ਤੇ ਸਾਡੇ ਨਾਲ ਇਸ ਵੇਲੇ ਸੀਨੀਅਰ ਆਗੂ, ਬੀਜੇਪੀ ਦੇ ਸੀਨੀਅਰ ਆਗੂ ਜ਼ਿਲ੍ਹਾ ਪਠਾਨਕੋਟ ਤੋਂ ਜੋਗੇਸ਼ ਠਾਕੁਰ ਹੋਰੀ ਜਿਹੜੇ ਆ ਉਹ ਸਾਡੇ ਨਾਲ ਮੌਜੂਦ ਆ। ਉਹਨਾਂ ਨਾਲ ਆਪਾਂ ਫੋਨ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਰਾ ਮਸਲਾ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿੱਥੇ ਇੱਕ ਪਾਸੇ ਸੋਗ ਦੀ ਲਹਿਰ ਆ, ਦੂਜੇ ਉੱਥੇ ਇਹ ਜਸ਼ਨ ਜਿਹੜੇ ਆ, ਜਸ਼ਨ ਦਾ ਮਾਹੌਲ ਜਿਹੜਾ ਆ ਉਹ ਕਿਉਂ ਜਿਹੜਾ ਆ ਉਹ ਦਿਖਾਈ ਦਿੱਤਾ, ਕਿਉਂ ਉਹਦੀ ਵੀਡੀਓ ਬਣਾ ਕੇ ਵਾਇਰਲ ਕੀਤੀ ਗਈ। ਜੋਗੇਸ਼ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ MH Punjab ਦੇ ਵਿੱਚ।
ਹਾਂਜੀ, ਨਮਸਕਾਰ।
ਜੋਗੇਸ਼ ਜੀ, ਇੱਕ ਵੀਡੀਓ ਜਿਹੜੀ ਆ ਬੜੀ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਸਵਾਲ ਜਿਹੜੇ ਆ ਜ਼ਰੂਰ ਉੱਠਦੇ ਨੇ ਵੀ ਇੱਕ ਪਾਸੇ ਤਾਂ ਪਹਿਲਗਾਮ ਦੀ ਘਟਨਾ ਨੇ ਜਿਹੜਾ ਆ ਪੂਰਾ ਦੇਸ਼ ਝੰਜੋੜ ਕੇ ਰੱਖਿਆ, ਦੂਜੇ ਪਾਸੇ ਬੀਜੇਪੀ ਦੇ ਆਗੂ ਜਿਹੜੇ ਆ ਢੋਲ ਦੀ ਥਾਪ ਦੇ ਉੱਤੇ ਜਿਹੜੇ ਇੱਕ ਅਹੁਦਾ ਮਿਲਦਾ ਜਾਂ ਕਿਸ ਚੀਜ਼ ਦਾ ਜਿਹੜੀ ਆ ਉਹ ਜਸ਼ਨ ਮਨਾਏ ਜਾ ਰਹੇ ਸੀ।
ਹਾਂ, ਦੇਖੋ, ਮੈਂ ਤੁਹਾਨੂੰ ਇਸ ਚੀਜ਼ ਕਲੀਅਰ ਕਰ ਦੇਣਾ ਚਾਹੁੰਦਾ ਕਿ ਵੀ ਪੂਰੇ ਭਾਰਤ ਦੇਸ਼ ਦੇ ਵਿੱਚ ਸੰਗਠਨ ਦੇ ਭਾਰਤੀ ਜਨਤਾ ਪਾਰਟੀ ਦੇ ਚੁਣਾਵ ਦੀ ਪ੍ਰਕਿਰਿਆ ਜਿਹੜੀ ਹੈ ਉਹ ਚੱਲ ਰਹੀ ਸੀਗੀ।
ਜੀ।
ਉਹਦੇ ਵਿੱਚ ਪੰਜਾਬ ਦੇ ਵਿੱਚ ਹੀ ਉਹ ਚੁਣਾਵੀ ਪ੍ਰਕਿਰਿਆ ਚੱਲ ਰਹੀ ਹੈ।
ਜੀ।
ਤੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਕੱਲ ਜਿਹੜਾ ਹੈ ਉਹ ਮੰਡਲ ਅਧਿਅਕਸ਼ਾਂ ਦਾ ਜਿਹੜਾ ਪੂਰੇ ਜ਼ਿਲ੍ਹੇ ਦੇ ਮੰਡਲ ਅਧਿਅਕਸ਼ਾਂ ਦਾ ਚੁਣਾਵ ਕੀਤਾ ਗਿਆ।
ਜੀ।
ਤੇ ਮੰਡਲ ਅਧਿਅਕਸ਼ ਜਿਹੜੇ ਵੀ ਸਾਡੇ ਜ਼ਿਲ੍ਹੇ ਦੇ ਚੁਣੇ ਗਏ, ਉਹ 45 ਸਾਲ ਤੋਂ ਥੱਲੇ ਦੇ ਸਾਡੇ ਯੁਵਾ ਸਾਥੀ ਹੈ।
ਜੀ।
ਉਹ ਉਹਨਾਂ ਨੇ ਉਸ ਚੀਜ਼ ਦਾ ਜਿਹੜਾ ਹੈ ਉਹ ਜਸ਼ਨ ਮਨਾਇਆ। ਬਿਲਕੁਲ ਮੈਂ ਇਸ ਚੀਜ਼ ਨੂੰ ਕਲੀਅਰ ਕਰ ਦਿਆਂ ਕਿ ਵੀ ਇਹ ਚੁਣਾਵੀ ਪ੍ਰਕਿਰਿਆ ਚੱਲ ਰਹੀ ਸੀ ਭਾਰਤੀ ਜਨਤਾ ਪਾਰਟੀ ਦੀ।
ਜੀ।
ਤੇ ਉਸ ਕਰਕੇ ਉਹ ਸੈਲੀਬ੍ਰੇਸ਼ਨ ਉਹਨਾਂ ਦੀ ਉਹ ਚੱਲ ਰਹੀ ਸੀਗੀ। ਯੁਵਾ ਸਾਥੀ ਹੈ, ਉਹ ਸੰਗਠਨਾਤਮਕ ਉਹਨਾਂ ਨੂੰ ਜਿਹੜੀ ਹੈ ਉਹ ਜ਼ਿੰਮੇਵਾਰੀ ਮਿਲੀ ਮੰਡਲ ਅਧਿਅਕਸ਼ਾਂ ਦੀ, ਉਸ ਚੀਜ਼ ਨੂੰ ਸੈਲੀਬ੍ਰੇਟ ਕਰ ਰਹੇ ਸੀਗੇ।
ਜੀ। ਜੀ। ਜੋਗੇਸ਼ ਜੀ, ਅਸੀਂ ਪੰਜਾਬ ਵਾਸੀ ਹਾਂ, ਅਸੀਂ ਪੰਜਾਬ 'ਚ ਰਹਿੰਦੇ ਹਾਂ। ਰੱਬ ਨਾ ਕਰੇ ਕਦੀ ਆਂਢ ਗੁਆਂਢ ਦੇ ਵਿੱਚ ਕਿਸੇ ਦੇ ਘਰ ਕੋਈ ਘਟਨਾ ਵਾਪਰਦੀ ਹੈ, ਕਿਸੇ ਦੇ ਜੀ ਨੂੰ ਕੋਈ ਮਾੜਾ ਚੰਗਾ ਕੁਛ ਹੁੰਦਾ ਹੈ, ਤੇ ਅਸੀਂ ਆਪਣੇ ਘਰ ਦੇ ਵਿੱਚ ਟੀਵੀਆਂ ਦੀ, ਟੈਲੀਵਿਜ਼ਨਾਂ ਦੀ ਆਵਾਜ਼ ਘੱਟ ਕਰ ਦਈਦੀ ਆ ਜਾਂ ਟੈਲੀਵਿਜ਼ਨ ਲਾਉਣੇ ਬੰਦ ਕਰ ਦਈਦੇ, ਕਿਉਂਕਿ ਇਹ ਸਾਨੂੰ ਲੱਗਦਾ ਯਾਰ ਸਾਡੇ ਆਂਢ ਗੁਆਂਢ ਦੇ ਵਿੱਚ ਇਹ ਤਾਂ ਸਾਡੇ ਘਰ ਦਾ ਮਸਲਾ ਸੀਗਾ। ਲੋਕਾਂ ਦਾ ਜੋ ਕਹਿਣਾ ਆ ਵੀ ਇਹ ਤਾਂ ਸਾਡੇ ਘਰ ਦਾ ਮਸਲਾ ਸੀਗਾ, ਸਾਡੇ ਘਰ ਦੇ ਵਿੱਚ ਇਹ ਵਾਰਦਾਤ ਵੱਡੀ ਹੋਈ ਆ। ਤੇ ਫਿਰ ਬੀਜੇਪੀ ਜਿਸ ਦੀ ਸਰਕਾਰ ਆ ਕੇਂਦਰ ਦੇ ਵਿੱਚ, ਸੈਂਟਰ ਦੇ ਵਿੱਚ, ਵੱਡੇ ਫੈਸਲੇ ਤੁਸੀਂ ਲੈ ਰਹੇ ਹੋ, ਪਰ ਉਸ ਦੇ ਬਾਵਜੂਦ ਇਹੀ ਇੱਕ ਵੀਡੀਓ ਵਾਇਰਲ ਹੋਣਾ, ਇਹ ਵੀ ਕਿਤੇ ਨਾ ਕਿਤੇ ਸ਼ਰਮਨਾਕ ਕਹਿ ਸਕਦੇ ਹਾਂ ਆਪਾਂ, ਜੋਗੇਸ਼ ਜੀ।
ਦੇਖੋ, ਬਾਰਡਰ ਦੇ ਉੱਤੇ ਜਾਂ ਜਿਹੜੇ ਵੀ ਬੰਦਿਆਂ ਨੇ ਇਸ ਤਰੀਕੇ ਦੀ ਕਾਇਰਾਨਾ ਹਰਕਤ ਕੀਤੀ ਸੀਗੀ ਪਹਿਲਗਾਮ ਦੇ ਵਿੱਚ, ਉਹਨਾਂ ਨੂੰ ਤੇ ਸਾਡੇ ਦੇਸ਼ ਦੀ ਆਰਮੀ ਤੇ ਭਾਰਤ ਦੀ ਸਰਕਾਰ ਇੰਨੀ ਸਮਰੱਥ ਹੈ ਕਿ ਵੀ ਉਹ ਉਹਨਾਂ ਨੂੰ ਚਾਹੇ ਉਹ ਪਤਾਲ ਲੋਕ 'ਚ ਵੀ ਲੁਕੇ ਹੋਣ, ਉਹਨਾਂ ਨੂੰ ਕੱਢ ਕੱਢ ਕੇ ਉਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਪਹਿਲੇ ਹੀ ਜਵਾਬ ਦੇ ਦਿੱਤਾ ਕਿ ਵੀ ਉਹਨਾਂ ਦੀ ਕਲਪਨਾ ਤੋਂ ਵੀ ਪਰੇ ਉਹਨਾਂ ਨੂੰ ਸਜ਼ਾ ਮਿਲੇਗੀ।
ਜੀ। ਜੀ। ਜੀ।
ਪਰ ਹਾਂ, ਤੁਹਾਡੀ ਇਸ ਗੱਲ ਤੋਂ ਮੈਂ ਵੀ ਸਹਿਮਤ ਹਾਂ ਕਿ ਵੀ ਇਹ ਸਾਡੇ ਯੁਵਾ ਸਾਥੀ ਜੇ ਇਸ ਜਸ਼ਨ ਨੂੰ ਥੋੜੇ ਦਿਨ ਹੋਰ ਹੋਲਡ ਕਰ ਲੈਂਦੇ ਸਾਡੇ, ਇਹ ਚਲੋ ਸਾਡੇ ਸੀਨੀਅਰ ਲੀਡਰਸ਼ਿਪ ਦਾ ਫੈਸਲਾ ਸੀਗਾ ਜਿਹੜੇ ਸਾਡੇ ਜ਼ਿਲ੍ਹੇ ਦੇ ਹੈ ਤੇ, ਪਰ ਮੈਂ ਤੁਹਾਡੀ ਇਸ ਰਾਏ ਨਾਲ ਸਹਿਮਤ ਹਾਂ ਕਿ ਵੀ ਇਸ ਗਮਗੀਨ ਮਾਹੌਲ ਦੇ ਵਿੱਚ ਜੇ ਇਸ ਜਸ਼ਨ ਨੂੰ ਜਾਂ ਇਸ ਚੁਣਾਵੀ ਪ੍ਰਕਿਰਿਆ ਨੂੰ ਥੋੜਾ ਜਿਹਾ ਹੋਰ ਡਿਲੇ ਕਰਕੇ ਕਰ ਲੈਂਦੇ ਉਹ ਤਾਂ ਚੱਲ
ਜੀ। ਜੇਕਰ ਤੁਸੀਂ ਡਿਲੇ ਵੀ ਨਾ ਕਰਦੇ, ਉਹਦੀ ਵੀਡੀਓ ਨਾ ਬਣਾਉਂਦੇ, ਵੀਡੀਓ ਅਪਲੋਡ ਨਾ ਕਰਦੇ, ਆਪਣੇ ਘਰ ਦੇ ਅੰਦਰ, ਆਪਣੀ ਚਾਰ ਦੀਵਾਰੀ ਦੇ ਅੰਦਰ ਜਿੱਦਾਂ ਦਾ ਮਰਜ਼ੀ ਤੁਸੀਂ ਲੱਡੂ ਵੰਡ ਕੇ ਜੋ ਮਰਜ਼ੀ ਕਰਦੇ, ਕਿਸੇ ਨੂੰ ਪਤਾ ਨਾ ਲੱਗਦਾ।
ਦੇਖੋ, ਯੁਵਾ ਸਾਥੀ ਸੈਲੀਬ੍ਰੇਸ਼ਨ ਹੋ ਗਈ, ਪਰ ਮੈਂ ਯੁਵਾ ਸਾਥੀਆਂ ਨੂੰ ਵੀ ਕਹਾਂਗਾ ਵੀ ਜੋਸ਼ ਦੇ ਨਾਲ
ਜੀ।
ਦੀ ਜ਼ਿੰਮੇਵਾਰੀ ਹੈ, ਕਿਉਂਕਿ ਮੰਡਲ ਅਧਿਅਕਸ਼ ਦੀ ਜ਼ਿੰਮੇਵਾਰੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਤੇ ਹੁਣ ਯੁਵਾ ਹੈ, ਜੋਸ਼ ਹੈ, ਜੋਸ਼ ਦੇ ਨਾਲ ਹੋਸ਼ ਨੂੰ ਬਰਕਰਾਰ ਰੱਖਣ, ਮੇਰੀ ਬਸ ਉਹਨਾਂ ਅੱਗੇ ਇਹੀ ਬੇਨਤੀ ਹੈ।
ਹੁਣ ਜਿਹੜੇ ਲੋਕ, ਜੋਗੇਸ਼ ਜੀ, ਤੁਸੀਂ ਸੀਨੀਅਰ ਲੀਡਰ ਹੋ, ਤੁਸੀਂ ਜ਼ਿਲ੍ਹੇ ਦੇ ਸੀਨੀਅਰ ਲੀਡਰ ਹੋ, ਲੋਕਾਂ ਦੀਆਂ ਕਈ ਆਸਾਂ ਉਮੀਦਾਂ ਜਿਹੜੀਆਂ ਤੁਹਾਡੇ ਤੇ ਖੜੀਆਂ ਹੁੰਦੀਆਂ, ਲੋਕਾਂ ਨੇ ਸਵਾਲ ਤੁਹਾਨੂੰ ਕਰਨੇ ਆ ਤੇ ਸਵਾਲ ਹੈ ਲੋਕਾਂ ਦੇ ਵੀ ਕੀ ਬੀਜੇਪੀ ਇਸ ਨੂੰ ਜਿਹੜਾ ਆ, ਜ਼ਿਲ੍ਹਾ ਪਠਾਨਕੋਟ ਦੀ ਬੀਜੇਪੀ ਜਿਹੜੀ ਆ, ਇਸ ਨੂੰ ਜਿਹੜਾ ਆ ਕੀ ਲੋਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਸੇਜ ਤੇ ਅਸੀਂ ਆਲਰੇਡੀ ਦੇ ਦਿੱਤਾ, ਜਿਹੜਾ ਆਤੰਕਵਾਦ ਦੇ ਖਿਲਾਫ ਜਿੰਨੇ ਕਿ ਸਾਡੇ ਰੋਸ ਪ੍ਰਦਰਸ਼ਨ ਹੋਏ ਆ।
ਇਸ ਵੀਡੀਓ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ ਜੋਗੇਸ਼ ਜੀ, ਇਸ ਵੀਡੀਓ ਨੂੰ ਲੈ ਕੇ?
ਦੇਖੋ, ਮੈਂ ਸਾਡੇ ਜਿਹੜੀ ਨਈ ਸੰਸਥਾਤਮਕ ਸਾਡੀ ਪ੍ਰਣਾਲੀ, ਜਿਹੜੇ ਸਾਡੇ ਯੁਵਾ ਸਾਥੀਆਂ ਦਾ ਚਯਨ ਹੋਇਆ ਹੈ, ਮੈਂ ਉਹਨਾਂ ਨੂੰ ਬਸ ਇਹੀ ਕਹਾਂਗਾ ਕਿ ਵੀ ਜੋਸ਼ ਦੇ ਨਾਲ ਹੋਸ਼ ਨੂੰ ਬਰਕਰਾਰ ਰੱਖਣ ਸਾਰੇ ਮੇਰੇ ਯੁਵਾ ਸਾਥੀ ਭਰਾ, ਤੇ ਭਾਰਤੀ ਜਨਤਾ ਪਾਰਟੀ ਦਾ ਤਾਂ ਹੀ ਨਾਮ ਰੋਸ਼ਨ ਹੋਏਗਾ, ਜ਼ਿਲ੍ਹੇ ਦੇ ਜਿਹੜੇ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਦਾ ਨਾਮ ਤਾਂ ਹੀ ਰੋਸ਼ਨ ਹੋਏਗਾ ਜੇ ਅਸੀਂ ਜੋਸ਼ ਦੇ ਨਾਲ ਹੋਸ਼ ਨੂੰ ਬਰਕਰਾਰ ਰੱਖਾਂਗੇ।
ਧੰਨਵਾਦ ਜੋਗੇਸ਼ ਜੀ, ਸਮਾਂ ਦੇਣ ਦੇ ਲਈ, ਗੱਲਬਾਤ ਕਰਨ ਦੇ ਲਈ। ਤਾਂ ਇਹ ਸਾਡੇ ਨਾਲ ਜੋਗੇਸ਼ ਠਾਕੁਰ ਸੀ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ, ਜਿਨ੍ਹਾਂ ਨਾਲ ਆਪਾਂ ਇਹ ਸਾਰੀ ਗੱਲ ਜਿਹੜੀ ਆ ਜੋ, ਕਿਉਂਕਿ ਲੋਕਾਂ ਦੇ ਸਵਾਲ ਜਿਹੜੇ ਆ ਜ਼ਰੂਰ ਖੜੇ ਹੋਏ ਸੀਗੇ, ਲੋਕਾਂ ਨੇ ਸਵਾਲ ਕੀਤੇ ਸੀਗੇ ਕਿ ਇਹ ਸੀਨੀਅਰ ਲੀਡਰਸ਼ਿਪ ਤੋਂ ਪੁੱਛਿਆ ਜ਼ਰੂਰ ਜਾਵੇ ਕਿ ਜਿੱਥੇ ਇੱਕ ਪਾਸੇ ਪੂਰਾ ਦੇਸ਼ ਜਿਹੜਾ ਗਮਗੀਨ ਹੈ, ਪੂਰਾ ਦੇਸ਼ ਜਿਹੜਾ ਆ ਉਹ ਇੱਕ ਸ਼ੋਕ ਦੀ ਲਹਿਰ ਦੇ ਵਿੱਚ ਆ, ਤੇ ਇਹ ਬੀਜੇਪੀ ਜਿਹੜੀ ਆ ਕਿਹੜੀ ਗੱਲ ਦੇ ਜਿਹੜੇ ਆ ਸ਼ੋਕ ਜਿਹੜੇ ਮਨਾ ਰਹੀ ਆ। ਤੇ ਆਪਾਂ ਕੋਸ਼ਿਸ਼ ਜ਼ਰੂਰ ਕੀਤੀ ਆ ਵੀ ਇਹਨਾਂ ਸਵਾਲਾਂ ਨੂੰ ਜਿਹੜਾ ਆ ਉਸ ਲੀਡਰਸ਼ਿਪ ਤੱਕ, ਉਸ ਵੱਡੇ ਆਗੂਆਂ ਤੱਕ ਜਿਹੜਾ ਜ਼ਰੂਰ ਰੱਖ ਕੇ ਜਿਹੜਾ ਆ ਗੱਲਬਾਤ ਕੀਤੀ ਜਾਏ। ਉੱਥੇ ਹੀ ਜੋਗੇਸ਼ ਠਾਕੁਰ ਹੁਣਾਂ ਨੇ ਜਿਹੜਾ ਆ ਇਸ ਗਲਤੀ ਨੂੰ ਜ਼ਰੂਰ ਮੰਨਿਆ। ਉਹਨਾਂ ਨੇ ਕਿਹਾ ਆ ਕਿ ਇਹ ਸਾਨੂੰ ਜਿਹੜਾ ਇਹ ਜਿਹੜੇ ਸਾਡੇ ਯੁਵਾ ਲੀਡਰ ਸੀਗੇ ਉਹਨਾਂ ਨੂੰ ਚਾਹੀਦਾ ਸੀਗਾ ਵੀ ਇਸ ਜਿਹੜੇ ਇਹ ਫੰਕਸ਼ਨ ਜਿਹੜਾ ਉਹਨਾਂ ਨੇ ਮਨਾਇਆ, ਜਿਹੜਾ ਇੱਕ ਖੁਸ਼ੀ ਜਿਹੜੀ ਉਹਨਾਂ ਨੇ ਜ਼ਾਹਿਰ ਕੀਤੀ ਹੈ, ਇਸ ਖੁਸ਼ੀ ਦੇ ਪਲ ਨੂੰ ਜਿਹੜਾ ਰੋਕ ਲੈਂਦੇ, ਥੋੜੀ ਦੇਰ ਰੋਕ ਲੈਂਦੇ, ਗਾਂਹ ਕਿਤੇ ਕਰ ਲੈਂਦੇ। ਬੀਜੇਪੀ ਦੀ ਵੀਡੀਓ ਵਾਇਰਲ ਮਾਮਲੇ ਦੇ ਉੱਤੇ ਕੀ ਕਿਹਾ ਜੋਗੇਸ਼ ਠਾਕੁਰ ਹੁਣਾਂ ਨੇ, ਉਹ ਤਾਂ ਤੁਸੀਂ ਸੁਣ ਲਿਆ, ਪਰ ਦੂਜੇ ਪਾਸੇ ਕਾਂਗਰਸ ਕੀ ਕਹਿੰਦੀ ਹੈ ਇਸ ਮੁੱਦੇ ਦੇ ਉੱਤੇ, ਉਹਨਾਂ ਨੇ ਆਪਣੇ ਕੀ ਬਿਆਨ ਰੱਖੇ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਸਾਡੇ ਨਾਲ ਕਾਂਗਰਸ ਦੇ ਪੰਜਾਬ ਪ੍ਰਵਕਤਾ ਟੀਨਾ ਚੌਧਰੀ, ਜੋ ਕਿ ਪਠਾਨਕੋਟ ਤੋਂ ਕਾਂਗਰਸ ਦੇ ਪੰਜਾਬ ਪ੍ਰਵਕਤਾ ਨੇ, ਉਹ ਵੀ ਸਾਡੇ ਨਾਲ ਅੱਜ ਮੌਜੂਦ ਆ, ਫੋਨ ਦੇ ਉੱਤੇ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਚੌਧਰੀ ਸਾਹਿਬ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪ੍ਰਦੀਪ ਜੀ।
ਚੌਧਰੀ ਸਾਹਿਬ, ਕਿੱਦਾਂ ਦੇਖਦੇ ਹੋ ਜੀ, ਇਹ ਇੱਕ ਵੀਡੀਓ ਵਾਇਰਲ ਮਾਮਲਾ ਜਿਹੜਾ ਅੱਜ ਕੱਲ੍ਹ ਖੂਬ ਚਰਚਾ ਦੇ ਵਿੱਚ ਆ? ਚਰਚਾ 'ਚ ਇਸ ਕਰਕੇ ਆ ਕਿਉਂਕਿ ਇੱਕ ਪਾਸੇ ਦੇਸ਼ ਜਿੱਥੇ ਆ ਉਹ ਗਮਗੀਨ ਆ, ਉਹ ਸ਼ੋਕ ਦੀ ਲਹਿਰ ਦੇ ਵਿੱਚ ਆ, ਦੂਜੇ ਪਾਸੇ ਬੀਜੇਪੀ, ਚਾਹੇ ਉਹਨਾਂ ਦੇ ਆਪਣੇ ਇਲੈਕਸ਼ਨ ਸੀਗੇ, ਚਾਹੇ ਕਿੱਦਾਂ ਵੀ ਸੀਗੇ, ਪਰ ਜਸ਼ਨ ਮਨਾਉਂਦੇ ਜਿਹੜੀ ਆ ਵੀਡੀਓ ਵਾਇਰਲ ਹੁੰਦੀ ਆ। ਕਿੱਦਾਂ ਦੇਖਦੇ ਹੋ ਸਾਰੀ ਚੀਜ਼ ਨੂੰ?
ਦੇਖੋ, ਭਾਜਪਾ ਨੇ ਹੀ ਇਹ ਸਾਰੀ ਰੀਤ ਸ਼ੁਰੂ ਕੀਤੀ ਸੀ ਸਾਡੇ ਦੇਸ਼ ਦੇ ਵਿੱਚ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਧਰਮ ਦੀ ਰਾਜਨੀਤੀ ਕੀਤੀ ਜਾ ਸਕਦੀ ਹੈ। ਹਿੰਦੂ ਮੁਸਲਮਾਨਾਂ ਦੇ ਵਿੱਚ ਸ਼ੁਰੂ ਤੋਂ ਹੀ ਭਾਜਪਾ ਨੇ ਕੋਈ ਕਸਰ ਨਹੀਂ ਸੀ ਛੱਡੀ ਕਿ ਕਿਸ ਤਰ੍ਹਾਂ ਦੇ ਨਾਲ ਹਿੰਦੂ ਮੁਸਲਮਾਨਾਂ ਨੂੰ ਇੱਥੇ ਵੱਖ-ਵੱਖ ਕੀਤਾ ਜਾ ਸਕੇ ਔਰ ਲੜਾਈਆਂ ਲੜਾਈਆਂ ਜਾ ਸਕਣ।
ਜਿੰਨਾ ਖਤਰਾ ਸਾਨੂੰ ਬਾਹਰ ਦੀਆਂ ਏਜੰਸੀਆਂ ਤੋਂ ਹੈਗਾ, ਬਾਹਰ ਦੇ ਟੈਰਰਿਸਟ ਜਿਹੜੇ ਇਹਨਾਂ ਦੇ ਏਜੰਟਸ ਹੈਗੇ ਨੇ ਉਹਨਾਂ ਤੋਂ ਹੈਗਾ, ਓਨਾ ਖਤਰਾ ਸਾਡੇ ਦੇਸ਼ ਦੇ ਵਿੱਚ ਆਪਣੇ ਲੋਕਾਂ ਤੋਂ ਵੀ ਹੁੰਦਾ ਜਾ ਰਿਹਾ। ਉਹਦੇ ਵਜ੍ਹਾ ਸਿਰਫ ਇਹੀ ਹੈ ਕਿ ਇੱਥੇ ਧਰਮ ਦੀ ਰਾਜਨੀਤੀ ਕੀਤੀ। ਲੇਕਿਨ ਅੱਜ ਜੋ ਵੀਡੀਓ ਤੁਸੀਂ ਜਿਹਦੀ ਗੱਲ ਕਰ ਰਹੇ ਹੋ, ਬਹੁਤ ਹੀ ਨਿੰਦਣਯੋਗ ਹੈਗੀ ਹੈ। ਇੱਕ ਮੰਡਲ ਪ੍ਰਧਾਨ ਬਣਨ ਦੇ ਨਾਲ ਪਟਾਕੇ ਚਲਾਏ ਜਾ ਰਹੇ ਨੇ, ਬੀਜੇਪੀ ਵਾਲੇ ਇਕੱਠੇ ਹੋ ਕੇ ਢੋਲ ਵਜਾ ਰਹੇ ਨੇ। ਤੇ ਕਿਆ ਮੈਂ ਪੁੱਛਣਾ ਚਾਹਾਂਗੀ, ਥੋੜੇ ਦਿਨ ਪਹਿਲਾਂ ਹੀ ਭਾਜਪਾ ਦੇ ਲੀਡਰ ਔਰ ਮੌਜੂਦਾ ਐਮਐਲਏ ਪਠਾਨਕੋਟ ਦੇ ਅਸ਼ਵਨੀ ਸ਼ਰਮਾ ਜੀ ਬਾਜ਼ਾਰਾਂ ਦੇ ਵਿੱਚ ਲੋਕਾਂ ਦੀਆਂ ਦੁਕਾਨਾਂ ਬੰਦ ਕਰਵਾ ਰਹੇ ਸੀ ਔਰ ਉਹਨਾਂ ਨੂੰ ਕਹਿ ਰਹੇ ਸੀਗੇ ਕਿ ਧੱਕੇ ਨਾਲ ਕਈਆਂ ਦਾ ਸਮਾਨ ਵੀ ਸੁੱਟਿਆ ਇਹਨਾਂ ਨੇ, ਔਰ ਕਹਿੰਦੇ ਕਿ ਤੁਹਾਨੂੰ ਬਿਲਕੁਲ ਵੀ ਦੁੱਖ ਨਹੀਂ ਹੈਗਾ, ਤੁਹਾਨੂੰ ਰੋਸ਼ ਨਹੀਂ ਹੈਗਾ ਜਿਹੜਾ ਤੁਸੀਂ ਇਹ ਕਰ ਨਹੀਂ ਰਹੇ, ਔਰ ਜ਼ਬਰਦਸਤੀ ਇਹ ਕੰਮ ਕੀਤਾ ਗਿਆ। ਔਰ ਦੂਸਰੇ ਪਾਸੇ ਇਹਨਾਂ ਦੇ ਆਪਣੇ ਲੀਡਰ ਖਾਸਮ ਖਾਸ ਅੱਜ ਪਟਾਕੇ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ। ਇਹ ਤਾਂ ਪੁਸ਼ਟੀਕਰਨ ਇਹ ਭਾਜਪਾ ਵਾਲਿਆਂ ਨੂੰ ਦੇਣੀ ਚਾਹੀਦੀ ਹੈ, ਕਿਆ ਇਹ ਜਵਾਬਦੇਹੀ ਹੈਗੀ ਇਹਨਾਂ ਦੀ? ਕਿਉਂਕਿ ਸੈਂਟਰ ਸਰਕਾਰ ਵੀ ਕੋਈ ਜਵਾਬਦੇਹੀ ਨਹੀਂ ਦੇ ਪਾ ਰਹੀ, ਜਿੱਥੇ ਇਹਨਾਂ ਦੀ ਇੰਟੈਲੀਜੈਂਸ ਫੇਲ ਹੋ ਗਈ ਪਹਿਲਗਾਮ ਦੇ ਵਿੱਚ, ਇੰਨੇ ਵੱਡੇ 3000 ਤੋਂ ਜ਼ਿਆਦਾ ਟੂਰਿਸਟ ਦਾ ਫੁੱਟਫਾਲ ਉੱਥੇ ਹੋਣ ਦੇ ਬਾਵਜੂਦ ਵੀ ਉੱਥੇ ਆਰਮੀ ਦਾ ਕੋਈ ਬੰਦਾ ਨਹੀਂ ਸੀ ਤੈਨਾਤ। ਉਸ ਬਾਰੇ ਵੀ ਕੋਈ ਸੈਂਟਰ ਸਰਕਾਰ, ਮੋਦੀ ਸਰਕਾਰ ਕੋਈ ਜਵਾਬ ਨਹੀਂ ਦੇ ਪਾ ਰਹੀ। ਔਰ ਉਸੇ ਤਰ੍ਹਾਂ ਨਾਲ ਮੈਨੂੰ ਲੱਗਦਾ ਹੈ ਕਿ ਇੱਥੇ ਪਠਾਨਕੋਟ ਦੇ ਮੌਜੂਦਾ ਐਮਐਲਏ ਅਸ਼ਵਨੀ ਜੀ ਵੀ ਇਸ ਤੇ ਕੋਈ ਜਵਾਬ ਨਹੀਂ ਦੇ ਸਕਣਗੇ। ਕੁਝ ਦੱਸਦੇ ਤਾਂ ਸਹੀ ਕਿ ਇਹ ਖੁਸ਼ੀਆਂ ਮਨਾਉਣੀਆਂ ਤੇ ਥੋੜੀ ਦੇਰ ਬਾਅਦ ਵੀ ਮਨਾਈਆਂ ਜਾ ਸਕਦੀਆਂ ਸੀ, ਪਰ ਅੱਜ ਦੇਸ਼ ਤਾਂ ਪੂਰਾ ਮਾਤਮ ਦੇ ਵਿੱਚ ਹੈਗਾ। ਅੱਜ ਪਰਿਵਾਰ ਜਿਹੜੇ ਜਿਨ੍ਹਾਂ ਨੇ ਆਪਣੇ ਫੈਮਿਲੀ ਮੈਂਬਰ ਖੋ ਚੁੱਕੇ ਆ, ਅੱਜ ਉਹਨਾਂ ਦੇ ਤੇ ਸੰਸਕਾਰ ਵੀ ਨਹੀਂ ਹੋਏ ਹਜੇ ਤੱਕ, ਤੇ ਪਟਾਕੇ ਚਲਾ ਰਹੇ ਨੇ। ਬਹੁਤ ਹੀ ਸ਼ਰਮ ਵਾਲੀ ਗੱਲ ਹੈ ਨਾਲ। ਔਰ ਮੈਨੂੰ ਲੱਗਦਾ ਹੈ ਕਿ ਅਸ਼ਵਨੀ ਜੀ ਨੂੰ ਜ਼ਰੂਰ ਇਸ ਤੇ ਕੋਈ ਜਵਾਬ ਦੇਣਾ ਚਾਹੀਦਾ ਔਰ ਉਹਨਾਂ ਸਾਰੇ ਲੀਡਰਾਂ ਨੂੰ ਮਾਫੀ ਮੰਗਣੀ ਚਾਹੀਦੀ।
ਟੀਨਾ ਜੀ, ਜਦੋਂ ਆਪਾਂ ਇਹਨਾਂ ਦੇ ਸੀਨੀਅਰ ਲੀਡਰ ਨੇ ਜੋਗੇਸ਼ ਠਾਕੁਰ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ, ਉਹਨਾਂ ਨੂੰ ਵੀ ਪੁੱਛਿਆ, ਉਹਨਾਂ ਨੇ ਕਿਹਾ ਵੀ ਇਹ ਇੱਕ ਵੱਡੀ ਸ਼ਰਮਨਾਕ ਇਹ ਗਲਤੀ ਹੈਗੀ ਆ, ਪਰ ਯੂਥ ਸੀਗਾ, ਯੂਥ ਨੇ ਜਿਹੜਾ ਆ ਉਹ ਇਹ ਚੀਜ਼ ਕੀਤੀ ਆ, ਜਾਣੀ ਕਿ ਜੋਸ਼ ਤਾਂ ਹੈਗਾ ਸੀਗਾ, ਪਰ ਕਹਿੰਦੇ ਹੋਸ਼ ਨਹੀਂ ਗਵਾਉਣੇ ਚਾਹੀਦੇ ਕਿਸੇ ਲੀਡਰ ਨੂੰ। ਦੂਜੀ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਵਾਂ ਵੀ ਕਿੰਨਾ ਕੁ ਜਿਹੜਾ ਆ ਦੇਸ਼ ਜਿਹੜਾ ਇਸ ਚੀਜ਼ ਨੂੰ ਲੈ ਕੇ, ਪਹਿਲਗਾਮ ਦੇ ਹਾਦਸੇ ਨੂੰ ਲੈ ਕੇ ਕਿੰਨਾ ਕੁ ਦੇਸ਼ ਜਿਹੜਾ ਦੁਖੀ ਆ, ਉਹਦੇ ਉੱਤੇ ਇੱਕ ਵਾਰ ਜ਼ਰੂਰ ਚਾਨਣਾ ਪਾ ਦਿਓ।
ਦੇਖੋ, ਦੇਸ਼ ਤਾਂ ਅੱਜ ਬਹੁਤ ਹੀ ਮਾਤਮ ਦੇ ਵਿੱਚ ਹੈਗਾ। ਕਾਂਗਰਸ ਪਾਰਟੀ ਨੇ ਇਸ ਉੱਤੇ ਪ੍ਰੋਟੈਸਟ ਵੀ ਕੀਤੇ ਆ ਪਾਕਿਸਤਾਨ ਦੇ ਖਿਲਾਫ ਔਰ ਟੈਰਰਿਸਟ ਦੇ ਖਿਲਾਫ, ਔਰ ਅਸੀਂ ਕੈਂਡਲ ਮਾਰਚ ਵੀ ਕੀਤਾ, ਔਰ ਸਾਡੇ ਰਾਹੁਲ ਗਾਂਧੀ ਜੀ ਨੇ ਸੀਈਸੀ ਦੀ ਮੀਟਿੰਗ ਵੀ ਕੀਤੀ ਹੈ, ਜਿੱਥੇ ਸਾਰੇ ਹੀ ਲੀਡਰਸ ਨੇ ਮਿਲ ਕੇ ਇਸ ਟੈਰਰਿਸਟ ਦੇ ਜੋ ਘਟਨਾ ਹੋਈ ਹੈਗੀ ਪਹਿਲਗਾਮ ਦੇ ਵਿੱਚ, ਉਹਦੇ ਬਾਰੇ ਅਸੀਂ ਵੀ ਕਿਹਾ ਕਿ ਅਸੀਂ ਸਰਕਾਰ ਦਾ ਸਾਥ ਦੇਣ ਲਈ ਤਿਆਰ ਹਾਂ। ਲੇਕਿਨ ਦੂਸਰੇ ਪਾਸੇ ਇਹ ਵੀ ਕਹਿ ਸਕਦੇ ਹਾਂ ਕਿ ਜਦੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੀਈਸੀ ਦੀ ਮੀਟਿੰਗ ਦੇ ਵਿੱਚ ਬੈਠਣ ਦੀ ਬਜਾਏ, ਆਪਣੇ ਓਪੋਜੀਸ਼ਨ ਲੀਡਰਾਂ ਦੇ ਨਾਲ ਬੈਠਣ ਦੀ ਬਜਾਏ, ਉਹ ਬਿਹਾਰ ਦੇ ਵਿੱਚ ਇਲੈਕਸ਼ਨ ਦੇ ਵਿੱਚ ਮਹਿਫੂਜ਼ ਹੁੰਦੇ ਹੋਏ ਨਜ਼ਰ ਆ ਰਹੇ ਸੀ। ਸੋ ਇਹਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਕਿੰਨੇ ਸੀਰੀਅਸ ਹੈਗੇ, ਇਹ ਤਾਂ ਉਹੀ ਦੱਸ ਸਕਦੇ ਨੇ। ਲੇਕਿਨ ਅੱਜ ਦੇਸ਼ ਬਹੁਤ ਗਮ ਦੇ ਵਿੱਚ ਹੈਗਾ, ਕਿਉਂਕਿ ਅਸੀਂ ਵੀ ਸਾਰਿਆਂ ਨੇ ਸੁਣਿਆ ਕਿਸ ਤਰ੍ਹਾਂ ਨਾਲ 6 ਔਰ 7 ਸਾਲ ਦਾ ਬੱਚਾ ਜਿਹਨੇ ਆਪਣੇ ਫਾਦਰ ਨੂੰ ਖੋ ਲਿਆ ਟੈਰਰਿਸਟ ਅਟੈਕ ਦੇ ਵਿੱਚ, ਉਹ ਖੁਦ ਕਹਿ ਰਿਹਾ ਸੀਗਾ ਕਿ ਕੁਝ ਆਰਮੀ ਦੇ ਕੁਝ ਪਰਸੋਨਲ ਉੱਥੇ ਤੈਨਾਤ ਤੇ ਹੋਣੇ ਚਾਹੀਦੇ ਸੀਗੇ, ਲੇਕਿਨ ਉੱਥੇ ਕੋਈ ਵੀ ਨਾ ਹੋਣ ਕਰਕੇ ਜਦੋਂ ਅਟੈਕ ਹੋ ਗਿਆ, 1.5 ਘੰਟੇ ਤੱਕ ਕਿਸੇ ਨੇ ਕੋਈ ਸਹੂਲਤ ਨਹੀਂ ਪ੍ਰੋਵਾਈਡ ਕੀਤੀ, ਉੱਥੇ ਦੇ ਉੱਥੇ ਵੇਟ ਕਰਦੇ ਰਹੇ। ਸੋ ਇਹ ਬਹੁਤ ਵੱਡੀ ਜਿਹੜੀ ਹੈਗੀ ਹੈ ਨਾਕਾਮਯਾਬੀ ਹੈ ਸੈਂਟਰ ਸਰਕਾਰ ਦੀ। ਔਰ ਜਦੋਂ ਸਾਡੇ ਦੇਸ਼ ਦੇ ਵਿੱਚ ਬੰਬੇ ਦੇ ਵਿੱਚ ਮੁੰਬਈ ਅਟੈਕ ਹੋਇਆ ਸੀਗਾ ਤੇ ਯੂਪੀਏ ਦੀ ਗਵਰਨਮੈਂਟ ਨੇ, ਕਾਂਗਰਸ ਦੀ ਗਵਰਨਮੈਂਟ ਨੇ ਸਾਡੇ ਦੇਸ਼ ਦੇ ਹੋਮ ਮਿਨਿਸਟਰ ਦਾ ਅਸਤੀਫਾ ਵੀ ਲਿਆ ਸੀਗਾ। ਤਾਂ ਹੁਣ ਮੈਂ ਇਹ ਕਹਿਣਾ ਚਾਹਾਂਗੀ ਕਿ ਕਿਆ ਇਸ ਬਾਰੇ ਵੀ ਕੋਈ ਚਰਚਾ ਕਰਨਗੇ ਅਮਿਤ ਸ਼ਾਹ ਜੀ, ਇਸ ਤੇ ਜਵਾਬਦੇਹੀ ਦੇਣਗੇ? ਕਿਆ ਬੀਜੇਪੀ ਦੇ ਲੀਡਰ ਇਸ ਬਾਰੇ ਕੋਈ ਜਵਾਬ ਦੇ ਸਕਦੇ ਨੇ ਕਿ ਜੇ ਹੋਮ ਮਿਨਿਸਟਰ ਤੋਂ ਇੰਨੀ ਵੱਡੀ ਅਣਗਹਿਲੀ ਹੋਈ ਹੈ, ਕਿਆ ਉਹਨਾਂ ਦੀ ਜਵਾਬਦੇਹੀ ਕੀ ਹੈ? ਉਹਨਾਂ ਦੇ ਲੋਕਲ ਲੀਡਰਾਂ ਦੀ ਜਵਾਬਦੇਹੀ ਕੀ ਹੈ? ਮੰਨਣ ਕਿ ਇਹਨਾਂ ਦੇ ਜੋ ਅੱਜ ਲੋਕੀ ਸਦਮੇ 'ਚ ਤੇ ਹੈਗੇ ਨੇ, ਲੋਕਾਂ ਨੂੰ ਦੁੱਖ ਬਹੁਤ ਹੈਗਾ। ਲੋਕ ਜਿਹੜੇ ਅੱਜ ਹਰ ਕੋਈ ਜਿਹੜਾ ਹੈ ਇਕੱਠੇ ਹੋ ਕੇ, ਹਿੰਦੂ, ਮੁਸਲਮ, ਸਿੱਖ ਸਾਰੇ ਇਕੱਠੇ ਹੋ ਕੇ ਕਹਿ ਰਹੇ ਨੇ ਕਿ ਅਸੀਂ ਟੈਰਰਿਸਟ ਦੇ ਖਿਲਾਫ ਆ, ਕਿਉਂਕਿ ਇਸ ਅਟੈਕ ਦੇ ਵਿੱਚ ਇਕੱਲੇ ਹਿੰਦੂਆਂ ਨੇ ਨਹੀਂ, ਮੁਸਲਮਾਨਾਂ ਨੇ ਵੀ, ਕ੍ਰਿਸਚਨ ਨੇ ਵੀ ਜਾਨ ਗਵਾਈ ਹੈ। ਸੋ ਇਸ ਬਾਰੇ ਤਾਂ ਸਾਰੇ ਸਾਰੇ ਦੇਸ਼ ਦੇ ਲੋਕ ਬਹੁਤ ਹੀ ਦੁਖੀ ਨੇ ਔਰ ਉਮੀਦ ਕਰਦੇ ਆ ਕਿ ਸੈਂਟਰ ਸਰਕਾਰ ਜਿਹੜੀ ਹੈਗੀ, ਮੋਦੀ ਗਵਰਨਮੈਂਟ, ਇਸ ਬਾਰੇ ਜਵਾਬਦੇਹੀ ਜ਼ਰੂਰ ਦੇਵੇ।
ਜੀ, ਚਲੋ, thank you, thank you ਟੀਨਾ ਜੀ ਸਮਾਂ ਦੇਣ ਦੇ ਲਈ। ਤਾਂ ਇਹ ਸੀਗੇ ਟੀਨਾ ਚੌਧਰੀ, ਕਾਂਗਰਸ ਤੋਂ ਮੁੱਖ ਬੁਲਾਰੇ ਪੰਜਾਬ ਦੇ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ। ਉਹਨਾਂ ਦਾ ਕਹਿਣਾ ਆ ਬਈ ਇਹ ਇੱਕ ਘਟਨਾ ਜੋ ਕਿ ਵੀਡੀਓ ਜਿਹੜੀ ਇੱਕ ਵਾਇਰਲ ਹੁਣ ਜਸ਼ਨ ਦੀ ਵੀਡੀਓ ਵਾਇਰਲ, ਚਾਹੇ ਕਹਿੰਦੇ ਜਿੰਨੀਆਂ ਮਰਜ਼ੀ ਉਹ ਜੀ ਪੋਸਟਾਂ ਮਿਲੀਆਂ, ਦੇਸ਼ ਦੇ ਹਾਲਾਤਾਂ ਗਮਗੀਨ ਦੇ ਚੋਂ ਨਿਕਲਦੇ ਆ। ਹਰ ਇੱਕ ਨੂੰ, ਹਰ ਇੱਕ ਪਾਰਟੀ ਨੂੰ, ਹਰ ਇੱਕ ਅਹੁਦੇਦਾਰ ਨੂੰ ਜਿਹੜਾ ਆ ਉਹ ਚਾਹੀਦਾ ਆ। ਅਗਾਂਹ ਆਮ ਆਦਮੀ ਪਾਰਟੀ ਦੇ ਲੀਡਰ, ਉਹਨਾਂ ਦਾ ਕੀ ਕਹਿਣਾ ਇਸ ਸਾਰੇ ਮੁੱਦੇ ਦੇ ਉੱਤੇ, ਉਹ ਵੀ ਤੁਹਾਨੂੰ ਨਾਲ ਦੀ ਨਾਲ ਸੀਨੀਅਰ ਲੀਡਰ ਜਿਹੜੇ ਨੇ ਐਡਵੋਕੇਟ ਰਮੇਸ਼ ਚੌਧਰੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਰਮੇਸ਼ ਜੀ, ਕਿਵੇਂ ਦੇਖਦੇ ਹੋ ਜੀ, ਵੀਡੀਓ ਤੁਸੀਂ ਦੇਖੀ ਹੋਊਗੀ, ਕਿਵੇਂ ਦੇਖਦੇ ਹੋ ਸਾਰੀ ਵੀਡੀਓ ਨੂੰ? ਔਰ ਇੱਕ ਪਾਸੇ ਜਿੱਥੇ ਪਹਿਲਗਾਮ ਦੀ ਘਟਨਾ ਹੋਈ ਆ, ਦੇਸ਼ ਪੂਰਾ ਗਮਗੀਨ ਆ, ਦੇਸ਼ ਜਸ਼ਨ ਦੇ ਮਾਹੌਲ 'ਚ ਤਾਂ ਨਹੀਂ ਹੈਗਾ ਮੈਨੂੰ ਲੱਗਦਾ, ਪਰ ਇਹ ਵੀਡੀਓ ਜਦੋਂ ਵਾਇਰਲ ਹੁੰਦੀ ਆ, ਕਿਵੇਂ ਤੁਸੀਂ ਦੇਖਦੇ ਹੋ ਇਸ ਵੀਡੀਓ ਨੂੰ?
ਦੇਖੋ ਜੀ, ਇਹ ਬਹੁਤ ਨਿੰਦਣਯੋਗ ਗੱਲ ਆ।
ਜੀ।
ਔਰ ਇੱਥੋਂ ਦੋ ਗੱਲਾਂ ਬੜੀਆਂ ਸਾਫ਼ ਸਾਬਤ ਹੁੰਦੀਆਂ ਨੇ, ਦੋਹਰਾ ਚਿਹਰਾ ਜਿਹੜਾ ਬੀਜੇਪੀ ਦਾ।
ਜੀ।
ਇੱਕ ਪਾਸੇ ਤੇ ਨਾਅਰਾ ਮਾਰਦੀ ਹੈ ਕਿ ਜਿਹੜਾ ਰਾਸ਼ਟਰਵਾਦ ਆ ਜਾਂ ਦੇਸ਼ ਹਿੱਤ ਦੀ ਗੱਲ ਸਿਰਫ ਅਗਰ ਹਿੰਦੁਸਤਾਨ 'ਚ ਕੋਈ ਕਰਦਾ ਪਿਆ ਤਾਂ ਬੀਜੇਪੀ ਕਰਦੀ ਪਈ।
ਜੀ।
ਅਗਰ ਬਾਹਰੀ ਤਾਕਤਾਂ ਨਾਲ ਕੋਈ ਲੜ ਸਕਦਾ ਤਾਂ ਬੀਜੇਪੀ ਲੜ ਸਕਦੀ ਹੈ।
ਜੀ।
ਅਗਰ ਹਿੰਦੂਆਂ ਨੂੰ ਕੋਈ ਅਗਰ ਪ੍ਰੋਟੈਕਟ ਕਰ ਸਕਦੀ ਹੈ ਤੇ ਬੀਜੇਪੀ ਕਰ ਸਕਦੀ ਹੈ। ਦੂਸਰੇ ਪਾਸੇ ਇਸ ਤਰ੍ਹਾਂ ਦੀ ਵੀਡੀਓ ਇਹ ਰਿਫਲੈਕਟ ਕਰਦੀ ਹੈ ਕਿ ਮੁਲਕ ਪੂਰਾ ਗਮਗੀਨ ਹੈ ਔਰ ਅਕ੍ਰੋਸ ਦਾ ਪੋਲੀਟੀਕਲ ਐਫੀਲੀਏਸ਼ਨ ਸਾਰੀਆਂ ਜਿਹੜੀਆਂ ਵਿਰੋਧੀ ਧਿਰਾਂ, ਉਹ ਅੱਜ ਇੱਕ ਸੁਰ, ਇੱਕ ਮੰਚ ਤੇ ਪੂਰੀ ਤਰ੍ਹਾਂ ਸਰਕਾਰ ਨਾਲ ਖੜੀਆਂ ਵੀ ਸਰਕਾਰ ਨੂੰ ਕੋਈ ਫੈਸਲਾ ਕੁਨ ਕਾਰਵਾਈ ਤੱਕ ਜਾਣਾ ਚਾਹੀਦਾ ਹੈ।
ਜੀ।
ਔਰ ਦੂਜੇ ਪਾਸੇ ਇਸ ਤਰ੍ਹਾਂ ਦੀਆਂ ਜਿਹੜੀਆਂ ਜਸ਼ਨ ਨੇ, ਇਸ ਗੱਲ ਨੂੰ ਦਰਸਾਉਂਦੇ ਨੇ ਕਿ ਇਹ ਨਾਟਕੀ ਰੂਪ ਹੈ ਬੀਜੇਪੀ ਦਾ। ਇਹ ਜਿਹੜਾ ਰਾਸ਼ਟਰਵਾਦ ਦਾ ਨਾਅਰਾ ਮਾਰਦੀ ਹੈ, ਨਕਲੀ ਰਾਸ਼ਟਰਵਾਦ ਦੀ ਗੱਲ ਕਰਦੀ ਹੈ। ਇਹ ਸੱਚੇ ਦੇਸ਼ ਭਗਤ ਲੋਕ ਜਿਹੜੇ ਆ, ਅਜਿਹਾ ਕਾਰਨਾਮਾ, ਅਜਿਹਾ ਜਸ਼ਨ ਨਹੀਂ ਮਨਾ ਸਕਦੇ ਜਦੋਂ ਘਰ 'ਚ ਮਾਤਮ ਛਾਇਆ ਹੋਵੇ।
ਕੀ ਲੱਗਦਾ ਵੀ ਦੇਸ਼ ਕਿੰਨਾ ਕੁ ਗਮਗੀਨ ਆ? ਕਿਉਂਕਿ ਵੀਡੀਓ ਜਦੋਂ ਸਾਡੀ ਜਿਹੜੀ ਆ ਜੋਗੇਸ਼ ਠਾਕੁਰ, ਜੋ ਕਿ ਸੀਨੀਅਰ ਲੀਡਰ ਨੇ ਪਠਾਨਕੋਟ ਦੇ, ਉਹਨਾਂ ਨਾਲ, ਬੀਜੇਪੀ ਦੇ, ਉਹਨਾਂ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਮੰਨਿਆ ਵੀ ਨਹੀਂ, ਇਹ ਨਹੀਂ ਹੋਣਾ ਚਾਹੀਦਾ ਸੀਗਾ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਆ ਇਹ ਗਲਤੀ ਜਿਹੜੀ ਆ ਜ਼ਰੂਰ ਹੋਈ ਆ, ਉਹਨਾਂ ਨੇ ਵੀ ਇਸ ਚੀਜ਼ ਨੂੰ ਮੰਨਿਆ। ਪਰ ਮੈਨੂੰ ਇੱਕ ਚੀਜ਼ ਦੱਸੋ ਜੀ, ਕਿੰਨਾ ਕੁ ਦੇਸ਼ ਜਿਹੜਾ ਆ ਉਹਨੂੰ ਕਿੰਨਾ ਕੁ ਇਸ ਵੇਲੇ ਧੱਕਾ ਹੈ ਔਰ ਦੇਸ਼ ਚਾਹੁੰਦਾ ਕੀ ਹੈ, ਇਸ ਵੇਲੇ ਚਾਹੁੰਦਾ ਕੀ ਆ?
ਦੇਖੋ, ਦੋ ਗੱਲਾਂ ਬੜੀਆਂ, ਅੱਜ ਇਹ ਸਮਾਂ ਐਲੀਗੇਸ਼ਨ ਤੇ ਕਾਊਂਟਰ ਐਲੀਗੇਸ਼ਨ ਦਾ ਨਹੀਂ ਹੈ। ਜਿਵੇਂ ਅਸੀਂ ਜਾਣਦੇ ਹਾਂ ਕਿ ਜੰਮੂ ਕਸ਼ਮੀਰ ਦੇ ਅੰਦਰ ਪਿਛਲੇ ਲੰਮੇ ਸਮੇਂ ਤੋਂ ਰਾਸ਼ਟਰਪਤੀ ਸ਼ਾਸਨ ਰਿਹਾ ਔਰ ਕੁਝ ਮਹੀਨੇ ਪਹਿਲੇ ਜਿਹੜੀਆਂ ਚੋਣਾਂ ਹੋਈਆਂ ਉੱਥੇ, ਕਿਉਂਕਿ ਉੱਥੇ ਜਿਹੜਾ ਕੰਟਰੋਲ ਕਮਾਂਡ ਜਿਹੜਾ ਹੈਗਾ ਉਹ ਸਿੱਧਾ ਹੀ ਸੈਂਟਰ ਦੇ ਹੱਥ 'ਚ ਹੈ। ਔਰ ਇਹ ਕਹਿੰਦੇ ਆ ਵੀ ਸਾਡਾ ਇੰਟੈਲੀਜੈਂਸ ਜਿਹੜੀ ਹੈ ਬਹੁਤ ਅਲਰਟ ਆ, ਸਾਨੂੰ ਇਨਪੁਟ ਬਹੁਤ ਪਹਿਲੇ ਵੀ ਸੀ। ਅਗਰ ਪਹਿਲੇ ਇਨਪੁਟ ਸੀ, ਜਿੱਥੇ ਮੁਲਕ ਅੱਜ ਸਾਰਾ ਇੱਕ ਨਾਲ ਹੈ, ਬੀਜੇਪੀ ਸਰਕਾਰ ਹਿੰਦੁਸਤਾਨ ਦੀ ਸਰਕਾਰ ਦੇ ਨਾਲ ਹੈ, ਉੱਥੇ ਦੀ ਉੱਥੇ ਬੀਜੇਪੀ ਸਰਕਾਰ ਨੂੰ, ਖਾਸ ਕਰ ਮੋਦੀ ਸਰਕਾਰ ਨੂੰ ਆਪਣੀ ਜਿਹੜੀ ਨਾਕਾਮੀ ਹੈ ਉਹਦੇ ਲਈ ਵੀ ਮਾਫੀ ਮੰਗਣੀ ਚਾਹੀਦੀ ਹੈ ਮੁਲਕ ਤੋਂ ਵੀ ਇਹ ਜਿਹੜਾ ਘਾਣ ਹੋਇਆ, ਇਹ ਕਿਤੇ ਨਾ ਕਿਤੇ ਇਹਨਾਂ ਦੀ ਚੌਕਸੀ 'ਚ ਕਮੀ ਦੀ ਵਜ੍ਹਾ ਨਾਲ ਵੀ ਹੋਇਆ। ਸੋ ਜਿੱਥੇ ਇਹਨਾਂ ਨੂੰ ਨੈਤਿਕ ਜ਼ਿੰਮੇਵਾਰੀ ਆਪਣੀ ਜਿਹੜੀ ਆ ਉਹਨੂੰ ਮੰਨਣਾ ਚਾਹੀਦਾ ਤੇ ਨਾਲ ਦੀ ਨਾਲ ਹੀ ਹੁਣ ਕੋਈ ਫੈਸਲਾਕੁਨ ਕਾਰਵਾਈ ਤੱਕ ਜਾਣਾ ਚਾਹੀਦਾ, ਕਿਉਂਕਿ ਪੂਰਾ ਵਿਪਕਸ਼ ਇਹਨਾਂ ਦੇ ਨਾਲ ਆ, ਹਿੰਦੁਸਤਾਨ ਨੂੰ ਪਿਆਰ ਕਰਨ ਵਾਲਾ ਹਰ ਸ਼ਖਸ ਇਸ ਵੇਲੇ ਸਰਕਾਰ ਦੇ ਨਾਲ ਆ। ਪਰ ਮੈਂ ਇਸ ਗੱਲ ਦਾ ਦੁੱਖ ਆ ਕਿ ਜਿਸ ਤਰ੍ਹਾਂ ਦੀ ਇਹ ਘਟਨਾਵਾਂ ਜਸ਼ਨਾਂ ਦੀਆਂ, ਇਲੈਕਸ਼ਨ ਪੋਸਟਪੋਨ ਕੀਤੇ ਜਾ ਸਕਦੇ ਆ, ਜਸ਼ਨ ਬਾਅਦ ਚ ਵੀ ਮਨਾਏ ਜਾ ਸਕਦੇ ਆ, ਜਸ਼ਨਾਂ ਦਾ ਕੋਈ ਅੰਤ ਨਹੀਂ ਹੈਗਾ, ਪਰ ਇਹ ਮੌਕੇ ਦੇ ਵਿੱਚ ਗਮਗੀਨ ਮੌਕਾ ਮੁਲਕ ਲਈ, ਔਰ ਮੁਲਕ ਲਈ ਮੈਂ ਕਹਿੰਦਾ ਜਿਹੜੇ 4-4 5-5 ਦਿਨ ਦੇ ਵਿਆਹੀਆਂ ਜਿਹੜੀਆਂ ਕੁੜੀਆਂ ਵਿਧਵਾ ਹੋ ਗਈਆਂ, ਜਿਨ੍ਹਾਂ ਦੇ ਨੌਜਵਾਨ ਬੱਚੇ ਮਾਰੇ ਗਏ ਆ, ਮੈਂ ਸਮਝਦਾ ਵੀ ਇਸ ਤੋਂ ਵੱਡੀ ਘਟਨਾ ਮੁਲਕ ਦੇ ਅੰਦਰ ਨਹੀਂ ਵਾਪਰ ਸਕਦੀ ਔਰ ਇਹਦੀ ਨੈਤਿਕ ਜ਼ਿੰਮੇਵਾਰੀ ਵੀ ਲੈਣੀ ਚਾਹੀਦੀ ਹੈ। ਔਰ ਮੈਂ ਇਸ ਗੱਲ ਨੂੰ ਕੰਡੈਮ ਕਰਦਾ ਜਿਸ ਤਰੀਕੇ ਦੇ ਜਸ਼ਨ ਜਲਾਲ ਦੇ ਵਿੱਚ ਬੀਜੇਪੀ ਨਜ਼ਰ ਆ ਰਹੀ ਹੈ।
ਸੋ ਧੰਨਵਾਦ ਰਮੇਸ਼ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਤਾਂ ਇਹ ਸੀਗੇ ਆਮ ਆਦਮੀ ਪਾਰਟੀ ਤੋਂ ਸੀਨੀਅਰ ਲੀਡਰ ਰਮੇਸ਼ ਚੌਧਰੀ, ਐਡਵੋਕੇਟ ਰਮੇਸ਼ ਚੌਧਰੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ। ਹਰ ਇੱਕ ਨੇ ਸਵਾਲ ਚੱਕੇ ਆ ਕਿ ਇਹ ਜਸ਼ਨ ਜਿਹੜੇ ਆ ਬਾਅਦ ਦੇ ਵਿੱਚ ਵੀ ਮਨਾਏ ਜਾ ਸਕਦੇ ਸੀਗੇ, ਇਲੈਕਸ਼ਨ ਜਿਹੜੇ ਆ ਉਹ ਬਾਅਦ ਦੇ ਵਿੱਚ ਵੀ ਕੀਤੇ ਜਾ ਸਕਦੇ ਸੀਗੇ, ਪਰ ਦੇਖਣਾ ਇਹ ਚਾਹੀਦਾ ਸੀਗਾ ਵੀ ਦੇਸ਼ ਇਸ ਵੇਲੇ ਜਿਹੜਾ ਆ ਕਿਸ ਸਥਿਤੀ ਤੋਂ, ਕਿਸ ਗਮਗੀਨ ਸਥਿਤੀ ਤੋਂ, ਕਿਸ ਹਾਲਾਤ ਤੋਂ ਜਿਹੜਾ ਆ ਉਹ ਨਿਕਲਦਾ ਪਿਆ, ਵਿਚਰਦਾ ਪਿਆ ਆ। ਦੂਜੇ ਪਾਸੇ ਹਰ ਪਾਰਟੀ ਨੇ ਆਪਣਾ ਸਮਰਥਨ ਜਿਹੜਾ ਆ ਕੇਂਦਰ ਸਰਕਾਰ ਨੂੰ ਦਿੱਤਾ ਆ ਕਿ ਤੁਸੀਂ ਇੱਕ ਤਰਫਾ ਜਿਹੜਾ ਫੈਸਲਾ ਜ਼ਰੂਰ ਕਰੋ, ਆਰ ਪਾਰ ਦੀ ਲੜਾਈ ਕਰਨੀ ਤੇ ਕਰੋ, ਅਸੀਂ ਤੁਹਾਡੇ ਨਾਲ ਆ। ਬਾਕੀ ਜਿਹੜੀਆਂ ਕੋਈ ਆਸ ਕਰਾਂਗੇ ਕਿ ਜਦ ਤੱਕ ਇਸ ਮਸਲੇ ਨੂੰ ਠੱਲ ਨਹੀਂ ਪੈਂਦੀ, ਜਦ ਤੱਕ ਹਰ ਇੱਕ ਉਹ ਹਿਰਦਾ ਜਿਹੜਾ ਵਲੂੰਧਰਿਆ ਗਿਆ ਆ ਇਸ ਘਟਨਾ ਤੋਂ ਬਾਅਦ, ਜਿਹੜਾ ਹਿਰਦਾ ਇਸ ਵੇਲੇ ਹਰ ਕੋਈ ਹਿਰਦਾ ਜਿਹੜਾ ਦੁਖੀ ਆ, ਉਹ ਜਦ ਤੱਕ ਉਸ ਹਿਰਦਿਆਂ ਵਿੱਚ, ਉਹਨਾਂ ਕਾਲਜਿਆਂ ਵਿੱਚ ਜਦ ਤੱਕ ਠੰਡ ਨਹੀਂ ਪੈਂਦੀ, ਤਦ ਤੱਕ ਕੋਈ ਵੀ ਪਾਰਟੀ, ਆਪਾਂ ਬੀਜੇਪੀ ਦੀ ਗੱਲ ਨਹੀਂ ਕਰਦੇ ਜੀ, ਕੋਈ ਵੀ ਪਾਰਟੀ ਆਪਣਾ ਜਸ਼ਨ ਮਨਾਉਣ ਤੋਂ ਪਹਿਲਾਂ ਜਾਂ ਉਸ ਜਸ਼ਨ ਨੂੰ ਪਬਲਿਕ ਦੇ ਵਿੱਚ ਵੀਡੀਓ ਪਾ ਪਾ ਕੇ ਦੱਸਣ ਤੋਂ ਪਹਿਲਾਂ ਜਿਹੜਾ ਆ ਉਹ ਜ਼ਰੂਰ ਦੇਖੇ ਵੀ ਦੇਸ਼ ਜਿਹੜਾ ਕਿਹੜੇ ਹਾਲਾਤਾਂ ਤੋਂ ਨਿਕਲਦਾ ਪਿਆ ਹੈ, ਕਿਹੜੇ ਗਮਗੀਨ ਮਾਹੌਲ ਤੋਂ ਨਿਕਲਦਾ। ਹਾਂ, ਆਸ ਕਰਾਂਗੇ ਕਿ ਅੱਗੇ ਤੋਂ ਅੱਗੇ ਤੋਂ ਇਹੋ ਜਿਹੀਆਂ ਖੁਸ਼ੀਆਂ ਮਨਾਉਣ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਜਾਂ ਆਪਣੇ ਵਿਹੜੇ ਦੇ ਵਿੱਚ ਕਿਹੜੇ ਗਮ ਦੇ ਮਾਹੌਲ ਜਿਹੜੇ ਹੈਗੇ ਨੇ, ਕਿਉਂਕਿ ਪਹਿਲਗਾਮ ਦੀ ਘਟਨਾ ਨੇ ਜਿਹੜਾ ਆ ਸਾਨੂੰ ਸਭ ਨੂੰ ਝੰਜੋੜ ਕੇ ਰੱਖਿਆ। ਪਰਮਾਤਮਾ ਕਰੇ ਮੁੜ ਤੇ ਜਿਹੜੀ ਇਹੋ ਜਿਹੀ ਘਟਨਾ ਕਦੀ ਕਿਤੇ ਵਾਪਰੇ ਨਾ, ਪਰ ਜੋਸ਼ ਦੇ ਨਾਲ ਹੋਸ਼ ਜਿਹੜੇ ਨੇ ਉਹ ਜ਼ਰੂਰੀ ਨੇ। ਦੇਖਦੇ ਰਹੋ ਜੀ MH Punjab. ਮੁੜ ਮਿਲਾਂਗੇ ਤੁਹਾਨੂੰ ਕਿਸੇ ਹੋਰ ਥਾਂ ਦੇ ਉੱਤੇ, ਕਿਸੇ ਹੋਰ ਕੜੀ ਦੇ ਵਿੱਚ। ਤਦ ਤੱਕ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।